ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਸਾਹਿਤ ਬਾਰੇ ਜਿਹੜੇ ਐਮ ਸੀ ਕਿਊਜ਼ ਨੇ ਉਹ ਕਰਾਂਗੇ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈਗਾ, ਸਾਹਿਤ ਹੈ ਕੀ? ਕੀ ਹੈ ਸਾਹਿਤ? ਸਭ ਨੂੰ ਪਤਾ ਹੋਣਾ ਚਾਹੀਦਾ ਹੈ ਸਾਹਿਤ ਕੀ ਆ, ਇੱਕ ਕਲਾ ਹੈ। ਸਾਹਿਤ ਦਾ ਪ੍ਰਯੋਜਨ ਕੀ ਹੈ? ਸਾਹਿਤ ਦਾ ਪ੍ਰਯੋਜਨ ਸੁਹਜ ਪ੍ਰਦਾਨ ਕਰਨਾ। ਸਾਹਿਤ ਅਧਿਐਨ ਆਸ਼ਰਿਤ ਹੈ, ਕਿਹਦੇ ਤੇ ਆਸ਼ਰਿਤ ਹੈ ਸਾਹਿਤ ਦਾ ਅਧਿਐਨ? ਕਾਵਿ ਸ਼ਾਸਤਰ ਤੇ। ਸਾਹਿਤ ਸਮੀਖਿਆ ਦਾ ਪ੍ਰਯੋਜਨ ਹੈ ਸਾਹਿਤ ਦਾ ਵਿਸ਼ਲੇਸ਼ਣ ਕਰਨਾ। ਸਾਹਿਤ ਜੀਵਨ ਦਾ ਅਨੁਕਰਨ ਹੈ, ਇਹ ਕਿਹਨੇ ਕਿਹਾ? ਅਰਸਤੂ ਨੇ ਕਿਹਾ ਸੀ ਇਹ। ਸਾਹਿਤ ਅਧਿਐਨ ਲਈ ਢੁਕਵੀਂ ਵਿਧੀ ਹੈ ਅੰਤਰ ਅਨੁਸ਼ਾਸਨੀ ਵਿਧੀ ਹੈ ਜਿਹੜੀ, ਉਹ ਸਾਹਿਤ ਦੇ ਅਧਿਐਨ ਲਈ ਢੁਕਵੀਂ ਵਿਧੀ ਆ। ਗਲਪੀ ਸਾਹਿਤ ਦੀ ਪ੍ਰਮੁੱਖ ਯੁਗਤ ਹੈ। ਗਲਪੀ ਸਾਹਿਤ ਕਾਹਦੇ 'ਚ ਹੁੰਦਾ ਏ? ਵਰਤਾਂਤਾਤਮਕਤਾ ਜਿਹੜੀ ਇਹਦੀ ਪ੍ਰਮੁੱਖ ਯੁਗਤ ਆ, ਮੀਨਜ਼ ਟੈਕਨੀਕ ਆ। ਸਾਹਿਤ ਦਾ ਉਦੇਸ਼, ਸਾਹਿਤ ਦਾ ਕੀ ਉਦੇਸ਼ ਆ? ਵਿਚਾਰਾਂ ਦਾ ਉਤਪਾਦਨ। ਸਾਹਿਤ ਹੈ, ਪਹਿਲਾਂ ਵੀ ਇਹ ਕੁਐਸਚਨ ਆ ਚੁੱਕਿਆ, ਕਲਾ। ਸਾਹਿਤ ਅਧਿਐਨ ਦਾ ਮੁੱਖ ਸਰੋਕਾਰ, ਸਾਹਿਤ ਅਧਿਐਨ ਦਾ ਮੁੱਖ ਸਰੋਕਾਰ ਕਿਹੜਾ ਏ? ਸਹਿ ਸਾਹਿਤਕਤਾ ਨਾਲ। ਸਾਹਿਤ ਦੀ ਪ੍ਰਕਿਰਤੀ ਕੀ ਆ? ਸਾਹਿਤ ਦੀ ਪ੍ਰਕਿਰਤੀ ਕੀ ਆ? ਸੁਹਜ ਮੂਲਕ। ਸਾਹਿਤ ਦਾ ਪ੍ਰਯੋਜਨ, ਸਾਹਿਤ ਦਾ ਪ੍ਰਯੋਜਨ ਕੀ ਆ? ਸੰਚਾਰ ਕਰਨਾ, ਗਿਆਨ ਵੰਡਣਾ, ਸੁਹਜਾਤਮਕਤਾ, ਇਹ ਤਿੰਨੇ ਪ੍ਰਯੋਜਨ ਨੇ, ਇਸ ਲਈ ਸਾਡਾ ਆਨਸਰ ਆਊਗਾ ਸੱਸਾ, ਤਿੰਨੇ ਹਨ। ਸਾਹਿਤ ਵਿੱਚ ਯਥਾਰਥਵਾਦ ਹੈ। ਸਾਹਿਤ ਵਿੱਚ ਯਥਾਰਥਵਾਦ ਹੈ, ਯਥਾਰਥ ਦਾ ਅਨੁਸਰਨ ਤੇ ਚਿੱਤਰਣ ਕਰਨਾ। ਬਿਰਤਾਂਤ ਕਾਵਿ, ਬਿਰਤਾਂਤ ਕਾਵਿ ਕੀ ਆ? ਕਥਾ ਵਾਰਤਾ। ਸਾਹਿਤ ਦਾ ਦਰਸ਼ਨ ਤੇ ਇਤਿਹਾਸ ਨਾਲ ਸੰਬੰਧ ਕਿਸ ਨੇ ਦਰਸਾਇਆ ਸੀ? ਮੈਥਿਊ ਅਰਨਾਲਡ ਨੇ। ਸਾਹਿਤ ਸਮੀਖਿਆ ਦਾ ਪ੍ਰਯੋਜਨ, ਸਾਹਿਤ ਸਮੀਖਿਆ ਦਾ ਪ੍ਰਯੋਜਨ ਇਹ ਤਿੰਨੇ ਨੇ ਜਿਹੜੇ ਠੀਕ ਨੇ, ਇਸ ਲਈ ਆਨਸਰ ਸਾਡਾ ਆਊਗਾ ਸੱਸਾ। ਅੱਗੇ ਕੁਐਸਚਨ ਆ ਸਾਡੇ ਕੋਲ, ਸਾਹਿਤ ਦੀ ਤਰਾਸ ਤਰਾਸਦੀ ਕੀ ਹੈ? ਤਰਾਸਦੀ ਕੀ ਹੈ? ਤਰਸ ਤੇ ਭੈ ਦਾ ਉਦੈ। ਸਾਹਿਤ ਸਮੀਖਿਆ ਦਾ ਮੁੱਖ ਪ੍ਰਯੋਜਨ ਕੀ ਹੈ? ਪਾਠਗਤ ਅਧਿਐਨ। ਸਾਹਿਤ ਅਧਿਐਨ ਦਾ ਵਧੇਰੇ ਬਲ ਹੈ। ਸਾਹਿਤ ਅਧਿਐਨ ਦਾ ਵਧੇਰੇ ਬਲ ਹੈ ਕਿਹਦੇ ਉੱਪਰ? ਭਾਸ਼ਾ ਉੱਪਰ। ਸਾਹਿਤ ਦਾ ਸੰਬੰਧ, ਸਾਹਿਤ ਦਾ ਸੰਬੰਧ ਕਿਹਦੇ ਨਾਲ ਹੈ? ਭਾਸ਼ਾ ਨਾਲ। ਸਾਹਿਤ ਵਿਗਿਆਨ, ਸਾਹਿਤ ਵਿਗਿਆਨ ਨੇਮ ਨਿਰਧਾਰਨ ਦਾ। ਸਾਹਿਤ ਅਧਿਐਨ ਦਾ ਪ੍ਰਮੁੱਖ ਸਰੋਕਾਰ ਕੀ ਹੈ? ਰਚਨਾ ਦੇ ਪਾਠ ਪ੍ਰਬੰਧ ਤੇ। ਸਾਹਿਤ ਦਾ ਉਤਪਾਦਨ ਹੁੰਦਾ ਏ। ਸਾਹਿਤ ਦਾ ਉਤਪਾਦਨ ਕਿਹਦੇ ਵਿੱਚੋਂ ਹੁੰਦਾ ਹੈ? ਕਿਹਦੇ ਵਿੱਚੋਂ ਸਾਹਿਤ ਉਪਜਦਾ ਏ? ਰਚਨਾ ਇਤਿਹਾਸ ਵਿੱਚੋਂ ਉਪਜਦਾ ਏ ਸਾਹਿਤ। ਸਾਹਿਤ ਸੰਗ੍ਰਹਿ ਹੈ। ਸਾਹਿਤ ਕਿਹਦਾ ਸੰਗ੍ਰਹਿ ਆ? ਉੱਤਮ ਵਿਚਾਰਾਂ ਦਾ। ਗੋਰਕੀ ਅਨੁਸਾਰ ਸਾਹਿਤ ਸਾਹਿਤ ਸੰਸਾਰ ਦਾ ਡੈਸ਼ ਹੈ। ਕੀ ਕਹਿੰਦਾ ਗੋਰਕੀ ਸਾਹਿਤ ਬਾਰੇ? ਸਾਹਿਤ ਸੰਸਾਰ ਦਾ ਦਿਲ ਹੈ। ਭਾਰਤੀ ਕਾਵਿ ਸ਼ਾਸਤਰ ਅਨੁਸਾਰ ਇਹਨਾਂ ਵਿੱਚੋਂ ਕਿਹੜਾ ਸਾਹਿਤ ਦਾ ਗੁਣ ਨਹੀਂ ਹੈ? ਸਾਹਿਤ ਦਾ ਗੁਣ ਨਹੀਂ ਹੈ, ਕਿਹੜਾ ਨਹੀਂ ਹੈ? ਸੱਸਾ, ਮਨੋਰੰਜਨ। ਕਿਸ ਵਿਦਵਾਨ ਨੇ ਆਖਿਆ ਕਿ ਸਾਹਿਤ ਦਾ ਆਵੇਸ਼ ਨਹੀਂ ਹੁੰਦਾ? ਆਵੇਸ਼ ਨਹੀਂ ਹੁੰਦਾ ਕਿਸ ਨੇ ਆਖਿਆ? ਸਾਡਾ ਆਨਸਰ ਕੀ ਆਊਗਾ? ਰੋਲਾ ਵਾਰਥ ਨੇ। ਪੁਸਤਕਾਂ ਪੁਸਤਕ ਪੁਸਤਕਾਂ ਵਿੱਚੋਂ ਜਨਮ ਦੀ, ਇਹ ਕਿਹਦਾ ਕਥਨ ਆ? ਨਾਰਥਰੋਪ ਫਰਾਈ ਦਾ। ਕਿਸ ਵਿਦਵਾਨ ਨੇ ਸਾਹਿਤ ਸਮੀਖਿਆ ਦੇ ਤੇ ਭਾਸ਼ਾਈ ਵਿਸ਼ਲੇਸ਼ਣ ਨੂੰ ਮਿਲਾਉਣ ਦਾ ਯਤਨ ਕੀਤਾ? ਕਿਸ ਵਿਦਵਾਨ ਨੇ ਸਾਹਿਤ ਸਮੀਖਿਆ ਤੇ ਭਾਸ਼ਾਈ ਵਿਸ਼ਲੇਸ਼ਣ ਨੂੰ ਮਿਲਾਉਣ ਦਾ ਯਤਨ ਕੀਤਾ? ਟੀ ਐਸ ਇਲੀਅਟ ਨੇ। ਸਾਹਿਤ ਵਿਗਿਆਨ ਪੁਸਤਕ ਦਾ ਲੇਖਕ ਕੌਣ ਆ? ਸਾਹਿਤ ਵਿਗਿਆਨ ਪੁਸਤਕ ਦਾ ਲੇਖਕ ਡਾਕਟਰ ਹਰਭਜਨ ਸਿੰਘ। ਕਿਸ ਮੁੱਢਲੇ ਸਾਹਿਤ ਚਿੰਤਕ ਨੇ ਆਪਣੀਆਂ ਪੁਸਤਕਾਂ ਦੇ ਨਾਂ ਪ੍ਰਤੀਕਮਈ ਢੰਗ ਨਾਲ ਰੱਖੇ? ਕਿਸ ਮੁੱਢਲੇ ਸਾਹਿਤ ਚਿੰਤਕ ਨੇ ਆਪਣੀਆਂ ਪੁਸਤਕਾਂ ਦੇ ਨਾਂ ਪ੍ਰਤੀਕਮਈ ਢੰਗ ਨਾਲ ਰੱਖੇ? ਬਾਵਾ ਬੁੱਧ ਸਿੰਘ ਨੇ। ਕਾਵਿ ਸ਼ਾਸਤਰ ਦਾ ਖੇਤਰ, ਕਾਵਿ ਸ਼ਾਸਤਰ ਦਾ ਖੇਤਰ ਕਿਹੜਾ ਏ? ਨੇਮ ਨਿਰਧਾਰਨ। ਬਿੰਬਾਂ ਦਾ ਬਿੰਬਾਂ ਵਿੱਚ ਸੋਚਣਾ ਹੀ ਕਲਾ ਏ, ਇਹ ਗੱਲਾਂ ਕਿਸ ਨੇ ਕਹੀਆਂ?
ਪੋਤੇ ਬੇਨੀਆਂ ਨੇ ਕਿਹਾ ਕਿ ਬਿੰਬਾਂ ਵਿੱਚ ਸੋਚਣਾ ਹੀ ਕਲਾ ਏ। ਇਸ ਵੀਡੀਓ ਦੇ ਵਿੱਚ ਇੰਨਾ ਹੀ ਆ। ਅੱਗੇ ਫੇਰ ਬਿਰਤਾਂਤਕ ਜਿਹੜਾ ਸਾਹਿਤ ਆ, ਉਹਦੇ ਨਾਲ ਮਿਲਾਂਗੇ, ਨਾਟਕ ਬਾਰੇ ਕੁਐਸਚਨ ਲੈ ਕੇ ਆਵਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ ਤੇ ਆਪਣੀ ਜਿਹੜੀ ਪੂਰੀ ਤਿਆਰੀ ਆ, ਕੰਪੀਟੀਸ਼ਨ ਟੈਸਟ ਹੋਵੇ ਚਾਹੇ ਤੁਹਾਡੀ ਲਿਟਰੇਚਰ ਦੀ ਐਮ ਏ ਹੋਵੇ, ਹਰੇਕ ਲਈ ਇਹ ਜਿਹੜਾ ਵੀਡੀਓਜ਼ ਨੇ ਇਹ ਹੈਲਪਫੁਲ ਨੇ। Okay, thanks.